ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਤੇ ਅੱਜ ਲਵਪ੍ਰੀਤ ਕਰ ਰਹੀ ਹੈ ਆਰਤੀ ਦਾ ਮੇਕਅਪ, ਤੇ ਉਹਨੇ ਆਈਜ਼ ਦਾ ਮੇਕਅਪ ਜਿਹੜਾ ਪਹਿਲਾਂ ਹੀ ਕਰ ਲਿਆ ਸੀ, ਬਹੁਤ ਸੋਹਣਾ ਮੇਕਅਪ ਕੀਤਾ, ਤੇ ਹੁਣ ਉਹਦੇ ਫੇਸ ਦਾ ਮੇਕਅਪ ਸਟਾਰਟ ਕਰੇਗੀ। ਤੇ ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਸੀ ਟੀ ਐਮ ਕਰਨਾ ਹੁੰਦਾ। ਜਦੋਂ ਵੀ ਆਪਾਂ ਕਦੇ ਵੀ ਮੇਕਅਪ ਕਰਦੇ ਹਾਂ, ਚਾਹੇ ਆਪਣਾ ਚਾਹੇ ਕਿਸੇ ਦਾ, ਤਾਂ ਪ੍ਰੋਪਰ ਤਰੀਕੇ ਨਾਲ ਕਰਿਆ ਕਰੋ। ਪਹਿਲਾਂ ਸੀ ਟੀ ਐਮ ਜ ਬਹੁਤ ਜ਼ਰੂਰੀ ਹੁੰਦਾ। ਸੀ ਟੀ ਐਮ ਤੁਹਾਨੂੰ ਪਤਾ ਹੀ ਹੋਏਗਾ, ਕਲੀਨਜ਼ਿੰਗ, ਟੋਨਿੰਗ ਤੇ ਮੋਇਸਚਰਾਈਜ਼ਰ। ਸਕਿਨ ਨੂੰ ਕਲੀਨ ਕਰਨਾ ਬਹੁਤ ਜ਼ਰੂਰੀ ਆ। ਉਸ ਤੋਂ ਬਾਅਦ ਆਪਾਂ ਟੋਨਰ ਯੂਜ਼ ਕਰਨਾ। ਟੋਨਰ ਆਪਾਂ ਕੋਈ ਵੀ ਰੋਜ਼ ਵਾਟਰ, ਐਸਟ੍ਰਿੰਜੈਂਟ ਸਕਿਨ ਦੇ ਅਕੋਰਡਿੰਗ ਕਰ ਸਕਦੇ ਹਾਂ। ਫਿਰ ਆਪਾਂ ਮੋਇਸਚਰਾਈਜ਼ਰ ਯੂਜ਼ ਕਰਨਾ, ਤੇ ਫਿਰ ਉਸ ਤੋਂ ਬਾਅਦ ਉਹਨੇ ਪ੍ਰਾਈਮਰ ਲਗਾ ਲਿਆ ਸੀ ਫੇਸ 'ਤੇ। ਪ੍ਰਾਈਮਰ ਲਗਾਉਣ ਤੋਂ ਬਾਅਦ ਫਿਰ ਉਸਨੇ ਮਤਲਬ ਆਰਤੀ ਦੇ ਨਾ ਡਾਰਕ ਸਰਕਲ ਬਿਲਕੁਲ ਨਹੀਂ ਹੈਗੇ, ਇਸ ਕਰਕੇ ਹਲਕਾ ਜਿਹਾ ਕੰਸੀਲਰ ਲਗਾਇਆ ਸਕਿਨ ਦੇ ਮੈ ਨਾਲ ਹੀ ਜਿਹੜਾ ਮੈਚ ਕਰਦਾ ਹੋਇਆ। ਅਦਰ ਉਹਨੇ ਕੋਈ ਵੀ ਕੰਸੀਲਰ ਨਹੀਂ ਲਗਾਇਆ। ਤੇ ਉਹਦੀ ਬਲੈਂਡਿੰਗ ਬੜੀ ਵਧੀਆ ਤਰੀਕੇ ਨਾਲ ਕਰਨੀ ਹੈ। ਤੇ ਬਲੈਂਡਿੰਗ ਜਦੋਂ ਵੀ ਕਰਨੀ ਹੈ ਤਾਂ ਆਪਾਂ ਬਲੈਂਡਰ 'ਤੇ ਪ੍ਰੈਸ਼ਰ ਨਹੀਂ ਪਾਉਣਾ, ਜਸਟ ਆਪਾਂ ਹਲਕੇ ਹਲਕੇ ਹੱਥਾਂ ਨਾਲ ਉਹਦੀ ਬਲੈਂਡਿੰਗ ਕਰਨੀ ਆ। ਤੇ ਜਦੋਂ ਵੀ ਬਲੈਂਡਰ ਯੂਜ਼ ਕਰਨਾ, ਹਮੇਸ਼ਾ ਵੈਟ ਕਰਕੇ, ਨਿਚੋੜ ਕੇ ਤੇ ਆਪਾਂ ਫੇਰ ਹੀ ਜਿਹੜਾ ਬਲੈਂਡਰ ਉਹਨੂੰ ਯੂਜ਼ ਕਰਾਂਗੇ। ਤੇ ਮਤਲਬ ਮੇਕਅੱਪ ਐਵੇਂ ਦਾ ਕਰਿਆ ਕਰੋ ਕਿ ਹਾਂ, ਜੇ ਕੋਈ ਆਪਾਂ ਨੂੰ ਦੂਰੋਂ ਦੇਖੇ ਤਾਂ ਵੀ ਸੋਹਣਾ ਲੱਗੇ, ਤੇ ਜੇ ਕੋਈ ਆਪਾਂ ਨੂੰ ਨੇੜੇ ਦੇ ਲਾਗਿਓਂ ਦੇਖੇ ਤਾਂ ਕਦੇ ਉਹਨੂੰ ਇਹ ਫੀਲ ਨਾ ਹੋਵੇ ਕਿ ਇਹਨਾਂ ਨੇ ਕਿੰਨੀਆਂ ਲੇਅਰਸ ਚੜ੍ਹਾ ਰੱਖੀਆਂ ਵਾ, ਕਿੰਨਾ ਮਤਲਬ ਆਪਣੇ ਪਿੰਡਾਂ ਵਿੱਚ ਕਹਿ ਦਿੰਦੇ ਆ ਆਟੇ ਵਾਂਗੂ ਆਟਾ ਲਗਾ ਰੱਖਿਆ ਮੂੰਹ 'ਤੇ ਨਾ। ਉਹ ਚੀਜ਼ ਬਿਲਕੁਲ ਨਹੀਂ ਹੋਣੀ ਚਾਹੀਦੀ, ਬਿਲਕੁਲ ਨੈਚੁਰਲ ਹੋਣਾ ਚਾਹੀਦਾ ਕਿ ਜੇ ਕੋਈ ਆਪਾਂ ਨੂੰ ਕੋਲ ਖੜ੍ਹ ਕੇ ਵੀ ਦੇਖੇ ਨਾ ਤੇ ਉਹਨੂੰ ਲੱਗੇ ਵੀ ਬੜਾ ਸੋਹਣਾ ਮੇਕਅੱਪ। ਤੇ ਹੁਣ ਮੇਕਅੱਪ ਸਟੂਡੀਓ ਵਿੱਚ ਦੀ ਪੈਲਟ ਚੋਂ ਹੀ ਮਤਲਬ ਬੇਸ ਲੈ ਰਹੇ ਆ ਜਿਹੜਾ ਆਪਾਂ ਉਹਦੇ ਫੇਸ 'ਤੇ ਲਗਾਉਣਾ ਵਾ। ਜਦੋਂ ਵੀ ਤੁਸੀਂ ਕੋਈ ਫਾਊਂਡੇਸ਼ਨ, ਕੋਈ ਵੀ ਬੇਸ ਲੈਂਦੇ ਹੋ ਤਾਂ ਐਵੇਂ ਦਾ ਲਿਆ ਕਰੋ ਕਿ ਜਿਹੜਾ ਆਪਣੇ ਫੇਸ ਨਾਲ ਮੈਚ ਕਰਦਾ ਹੋਵੇ। ਤੇ ਮੈਚ ਕਰਨ ਦਾ ਸਭ ਤੋਂ ਵਧੀਆ ਤਰੀਕਾ ਨੈਕ ਹੁੰਦੀ ਆ। ਨੈਕ 'ਤੇ ਲਗਾ ਕੇ ਜਾਂ ਆਪਣੀ ਚਿਕਸ 'ਤੇ, ਜੇ ਕਿਸੇ ਦੇ ਫੇਸ 'ਤੇ ਕੋਈ ਪ੍ਰੋਬਲਮ ਨਹੀਂ ਹੈਗੀ ਤਾਂ ਚਿਕਸ 'ਤੇ ਲਗਾ ਕੇ ਬਲੈਂਡਿੰਗ ਕਰਕੇ ਹਲਕੀ ਜਿਹੀ ਆਪਣੀ ਫਿੰਗਰ ਨਾਲ ਦੇਖ ਲਿਆ ਕਰੋ ਕਿ ਸਕਿਨ ਦੇ ਵਿੱਚ ਬਿਲਕੁਲ ਮੈਚ ਹੋ ਰਿਹਾ। ਬਾਕੀ ਆਪਾਂ ਨੂੰ ਪਤਾ ਚੱਲ ਜਾਂਦਾ ਜਦੋਂ ਆਪਾਂ ਲੈਂਦੇ ਹਾਂ। ਤੇ ਬਹੁਤ ਪੁੱਛਦੇ ਆ ਕਿਹੜੇ ਬ੍ਰਾਂਡ ਦਾ ਕਿਹੜਾ ਨੰਬਰ ਲਈਏ, ਕਿਉਂਕਿ ਆਪਾਂ ਹਰ ਇੱਕ ਬ੍ਰਾਂਡ ਦਾ ਨੰਬਰ ਨਹੀਂ ਪਤਾ ਹੁੰਦਾ ਆਪਾਂ ਨੂੰ, ਆਪਾਂ ਜਿਹੜੇ ਬ੍ਰਾਂਡ ਯੂਜ਼ ਕਰਦੇ ਆ ਉਹਨਾਂ ਬਾਰੇ ਪਤਾ ਹੁੰਦਾ। ਤੇ ਜੇ ਆਪਾਂ ਨੂੰ ਮਤਲਬ ਪਤਾ ਲਾਉਣਾ ਆਪਾਂ ਨੂੰ ਕਿਵੇਂ ਕਿਹੜਾ ਯੂਜ਼ ਕਰਨਾ, ਤਾਂ ਹਲਕਾ ਜਿਹਾ ਉਹਨੂੰ ਉਹਨਾਂ ਨੂੰ ਕਿਹਾ ਕਰੋ ਟੈਸਟਰ ਦਿਖਾ ਦਿਓ ਸਾਨੂੰ, ਕੋਈ ਟੈਸਟਰ ਦਿਖਾ ਦੇਣਗੇ ਉਸੇ ਸ਼ੇਡ ਦਾ। ਤੇ ਆਪਣੇ ਚਿਕਸ 'ਤੇ ਜਾਂ ਨੈਕ 'ਤੇ ਲਗਾ ਕੇ ਹਲਕਾ ਜਿਹਾ ਬਲੈਂਡ ਕਰਕੇ ਦੇਖ ਲਿਆ ਕਰੋ ਕਿ ਸਹੀ ਆ। ਆਪਾਂ ਨੈਕ 'ਤੇ ਤਾਂ ਲਗਾ ਕੇ ਦੇਖਦੇ ਹੁੰਦੇ ਹਾਂ, ਕਈ ਵਾਰੀ ਨਾ ਆਪਣੇ ਫੇਸ 'ਤੇ ਕੋਈ ਪ੍ਰੋਬਲਮ ਹੋਈ ਹੁੰਦੀ ਆ ਤੇ ਆਪਾਂ ਨੂੰ ਹੁੰਦਾ ਕਿ ਨੈਕ ਆਪਣੀ ਫਿਰ ਵੀ ਕਲੀਅਰ ਹੁੰਦੀ ਆ ਤੇ ਉਹਦੇ 'ਤੇ ਬਲੈਂਡਿੰਗ ਹੋ ਜਾਂਦੀ ਆ, ਆਪਾਂ ਨੂੰ ਪ੍ਰੋਪਰ ਪਤਾ ਚੱਲ ਜਾਂਦਾ। ਤੇ ਜੇ ਕਿਸੇ ਦੇ ਫੇਸ 'ਤੇ ਨਹੀਂ ਕੋਈ ਪ੍ਰੋਬਲਮ ਤਾਂ ਤੁਸੀਂ ਆਪਣੇ ਫੇਸ 'ਤੇ ਹੀ ਲਗਾ ਕੇ ਦੇਖ ਸਕਦੇ ਹੋ। ਬਲੈਂਡਿੰਗ ਕਰਨ ਤੋਂ ਬਾਅਦ ਫਿਰ ਆਪਾਂ ਲਗਾਇਆ ਟਰਾਂਸਲੂਸੈਂਟ ਪਾਊਡਰ। ਬਹੁਤ ਵਧੀਆ ਰਿਜ਼ਲਟ ਆ ਤੇ ਮੈਂ ਹਮੇਸ਼ਾ ਮੈਂ ਸ਼ੂਗਰ ਦਾ ਹੀ ਯੂਜ਼ ਕਰਦੀ ਹਾਂ, ਮੈਨੂੰ ਪਰਸਨਲੀ ਬਹੁਤ ਵਧੀਆ ਲੱਗਦਾ ਵਾ। ਕਰਾਇਲੋਨ ਦੇ ਵੀ ਯੂਜ਼ ਕੀਤੇ ਆ, ਮੈਕ ਦੇ ਵੀ ਕੀਤੇ ਆ, ਸਭ ਦਾ ਰਿਜ਼ਲਟ ਬਹੁਤ ਵਧੀਆ, ਬਟ ਉਹਨਾਂ ਵਿੱਚੋਂ ਇੱਕ ਸ਼ੂਗਰ ਦਾ ਮੈਨੂੰ ਬੜਾ ਵਧੀਆ ਲੱਗਦਾ। ਜੇ ਕਿਸੇ ਨੇ ਲੈਣਾ ਤੇ ਆਪਾਂ ਸ਼ੂਗਰ ਦਾ ਬਾਏ ਕਰ ਸਕਦੇ ਆ। ਵਾਈਟ ਲੈ ਲਓ, ਯੈਲੋ ਲੈ ਲਓ, ਕੋਈ ਵੀ ਲੈ ਲਓ, ਬੜਾ ਵਧੀਆ। ਜਿਵੇਂ ਆਪਾਂ ਹੁਣ ਫੇਅਰ ਸਕਿਨ ਦੇ ਉੱਪਰ ਵਾਈਟ ਲਗਾ ਲੈਂਦੇ ਹਾਂ, ਆਈਜ਼ ਦੇ ਨੀਚੇ ਆਪਾਂ ਯੈਲੋ ਲਗਾ ਲੈਂਦੇ ਹਾਂ। ਔਰ ਜੇ ਕਿਸੇ ਦੀ ਕੰਪਲੈਕਸ਼ਨ ਮੀਡੀਅਮ ਆ ਨਾ ਗੋਰਾ ਤੇ ਨਾ ਕਾਲਾ ਕਹਿ ਸਕਦੇ ਹਾਂ ਆਪਾਂ ਨਾ, ਤੇ ਉਹਦੇ ਆਪਾਂ ਦੋਨੋਂ ਮਿਕਸ ਕਰਕੇ ਵੀ ਲਗਾ ਸਕਦੇ ਹਾਂ। ਤੇ ਜੇ ਕਿਸੇ ਦੀ ਕੰਪਲੈਕਸ਼ਨ ਥੋੜ੍ਹੀ ਜਿਹੀ ਡਾਰਕ ਆ ਤਾਂ ਆਪਾਂ ਯੈਲੋ ਲਗਾ ਲਾਂਗੇ। ਤੇ ਕਿੰਨਾ ਵਧੀਆ ਰਿਜ਼ਲਟ ਆ ਗਿਆ, ਤੁਸੀਂ ਨੇੜੇ ਤੋਂ ਦੇਖੋ, ਬਹੁਤ ਨੇੜੇ ਤੋਂ ਕੈਮਰਾ ਕਰਕੇ ਵੀ ਆਪਾਂ ਦਿਖਾਇਆ ਵਿੱਚ ਦੀ ਕਿ ਬਿਲਕੁਲ ਵੀ ਲੇਅਰਸ ਨਹੀਂ ਦਿਖ ਰਹੀਆਂ, ਬਿਲਕੁਲ ਸਕਿਨ ਕਲੀਅਰ ਲੱਗ ਰਹੀ ਆ ਕਿ ਹਾਂ ਮੇਕਅੱਪ ਕੀਤਾ। ਜਸਟ ਆਪਾਂ ਸਕਿਨ ਨੂੰ ਇੱਕ ਲੁੱਕ ਦੇਣੀ, ਈਵਨ ਕਰਨਾ, ਇਹ ਨਹੀਂ ਕਿ ਆਪਾਂ ਉਹਦਾ ਫੇਸ ਹੀ ਚੇਂਜ ਕਰ ਦੇਣਾ ਵਾ। ਜਦੋਂ ਆਪਾਂ ਮੇਕਅੱਪ ਕਰਦੇ ਆ ਨਾ ਤਾਂ ਉਦੋਂ ਆਪਣੇ ਆਪ ਹੀ ਮਤਲਬ ਜਿਹੜੀਆਂ ਫੀਚਰਸ ਚੇਂਜ ਵੀ ਸ਼ਾਰਪ ਹੋ ਜਾਂਦੇ ਆ, ਕਿਉਂਕਿ ਆਪਾਂ ਬਲਸ਼ਰ, ਕੰਟੂਰ, ਹਾਈਲਾਈਟ ਕਿੰਨਾ ਕੁਛ ਯੂਜ਼ ਕਰਦੇ ਆ। ਮੇਕਅੱਪ ਦੇ ਵਿੱਚ ਇਹ ਨਹੀਂ ਹੁੰਦਾ, ਅਗਲਾ ਆਪਣੀ ਬਿਊਟੀ ਨੂੰ ਇਨਹੈਂਸ ਕਰਨ ਆਉਂਦਾ ਵਾ, ਸੋਹਣਾ ਬਣਨ ਆਉਂਦਾ ਵਾ, ਆਪਦੀ ਸ਼ਕਲ ਚੇਂਜ ਨਹੀਂ ਕਰਵਾਉਣ ਆਉਂਦਾ। ਤੇ ਆਪਾਂ ਉਸ ਤਰੀਕੇ ਨਾਲ ਮੇਕਅੱਪ ਕਰਨਾ ਵਾ। ਅੱਜ ਕੱਲ੍ਹ ਆਪਾਂ ਵੀਡੀਓਜ਼ ਦੇਖਦੇ ਹਾਂ, ਉਹਨਾਂ 'ਚ ਬਹੁਤ ਜ਼ਿਆਦਾ ਫਿਲਟਰਸ ਵੀ ਲੱਗੇ ਹੁੰਦੇ ਆ। ਹਰੇਕ ਆਰਟਿਸਟ ਨੂੰ ਇੰਝ ਹੁੰਦਾ ਕਿ ਜਾਂ ਜਿਹੜਾ ਵੀ ਮੇਕਅੱਪ ਕਰਦਾ ਕਿ ਮੇਰਾ ਮੇਕਅੱਪ ਸੋਹਣਾ ਨਹੀਂ ਹੋ ਰਿਹਾ, ਉਹ ਵੀਡੀਓ ਵਿੱਚ ਕਿੰਨਾ ਸੋਹਣਾ। ਸਿਰਫ ਵੀਡੀਓ ਨਾ ਦੇਖਿਆ ਕਰੋ, ਤੁਸੀਂ ਰਿਐਲਿਟੀ ਦੇਖਿਆ ਕਰੋ। ਜਦੋਂ ਕਿਸੇ ਫੰਕਸ਼ਨ 'ਤੇ ਆਪਾਂ ਜਾਂਦੇ ਹਾਂ ਤਾਂ ਉੱਥੇ ਦੇਖਿਆ ਕਰੋ ਵੀ ਹਾਂ ਮੇਕਅੱਪ ਕਿਵੇਂ ਦਾ, ਆਪਾਂ ਨੂੰ ਪਤਾ ਚੱਲ ਜਾਂਦਾ ਕਿ ਮੈਂ ਕਿੱਥੇ ਕੁ ਸਟੈਂਡ ਕਰਦਾ। ਤੇ ਮਤਲਬ ਜ਼ਿਆਦਾ ਵੀਡੀਓਜ਼ ਪਿੱਛੇ ਨਾ ਲੱਗਿਆ ਕਰੋ, ਆਪਣੀ ਰਿਐਲਿਟੀ ਦੇਖੋ ਕਿ ਬਿਲਕੁਲ ਨੈਚੁਰਲ ਹੋਣਾ ਚਾਹੀਦਾ, ਜਿਹਨੂੰ ਕੋਈ ਵੀ ਨਿੰਦ ਨਹੀਂ ਸਕਦਾ। ਹੁਣ ਆਪਾਂ ਲਾਈਨਰ ਯੂਜ਼ ਕਰ ਰਹੇ ਹਾਂ। ਲਾਈਨਰ ਜਿਹੜਾ ਯੂਜ਼ ਕੀਤਾ, ਜੈਲ ਲਾਈਨਰ ਯੂਜ਼ ਕੀਤਾ। ਜੈਲ ਲਾਈਨਰ ਮੈਂ ਹਮੇਸ਼ਾ ਕਹਿੰਦੀ ਹਾਂ ਬਹੁਤ ਵਧੀਆ, ਮੈਬਲੀਨ ਦਾ ਬਹੁਤ ਵਧੀਆ ਵਾ, ਕੋਈ ਜ਼ਿਆਦਾ ਕੋਸਟਲੀ ਨਹੀਂ ਹੈਗਾ ਅਤੇ ਬਹੁਤ ਲੌਂਗ ਟਾਈਮ ਤੱਕ ਚੱਲਦਾ ਅਤੇ ਹੈ ਵੀ ਲੌਂਗ ਲਾਸਟਿੰਗ ਆ। ਤੁਸੀਂ ਇਹਦਾ ਹੀ ਕੱਜਲ ਪਾ ਸਕਦੇ ਹੋ, ਇਹਦਾ ਲਾਈਨਰ ਅਤੇ ਇਹਦੀ ਹੀ ਆਈਬ੍ਰੋ ਡਿਫਾਈਨ ਕਰ ਸਕਦੇ ਆਪਾਂ, ਅਤੇ ਮੈਂ ਇਹੀ ਯੂਜ਼ ਕਰਦੀ ਹਾਂ। ਫੋਰ ਐਵਰ ਫਿਫਟੀ ਟੂ ਦਾ ਵੀ ਬਹੁਤ ਵਧੀਆ, ਬਟ ਇਹਦੇ ਨਾਲੋਂ ਕੋਸਟਲੀ ਆ। ਮੈਬਲੀਨ ਦਾ ਮੈਨੂੰ ਸਹੀ ਲੱਗਦਾ, ਇਹਦੀ ਕੋਈ ਰੇਂਜ ਵੀ ਜ਼ਿਆਦਾ ਨਹੀਂ ਹੈਗੀ। ਕਰਾਇਲੋਨ ਦਾ ਬਹੁਤ ਵਧੀਆ, ਇਨਗਲੋਟ ਦਾ ਬਹੁਤ ਵਧੀਆ, ਪਰ ਜੇ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਕਿ ਰੇਂਜ ਜ਼ਿਆਦਾ ਨਾ ਹੋਵੇ, ਤੁਹਾਨੂੰ ਥ੍ਰੀ ਹੰਡਰਡ ਫੋਰ ਹੰਡਰਡ ਤੱਕ ਮਿਲ ਜੇ, ਤੇ ਮੈਬਲੀਨ ਦਾ ਲੈ ਲਓ, ਬੈਸਟ ਆ, ਬਿਲਕੁਲ ਵੀ ਨਹੀਂ ਉਤਰਦਾ। ਚਾਹੇ ਇਹਦਾ ਕੱਜਲ ਵੀ ਪਾ ਲਓ ਬਰੱਸ਼ ਦੀ ਬੈਕ ਸਾਈਡ ਤੋਂ, ਬਿਲਕੁਲ ਵੀ ਤੁਹਾਡਾ ਕੱਜਲ ਨਹੀਂ ਫੈਲੂਗਾ। ਮੇਰਾ ਪਰਸਨਲੀ ਐਕਸਪੀਰੀਅੰਸ ਆ ਛੇ ਸਾਲ ਦਾ, ਇਹ ਬਿਲਕੁਲ ਨਹੀਂ ਨਿਕਲਦਾ। ਮੈਂ ਖੁਦ ਵੀ ਜਦੋਂ ਕਿਸੇ ਫੰਕਸ਼ਨ 'ਤੇ ਜਾਂਦੀ ਤਾਂ ਇਹੀ ਯੂਜ਼ ਕਰਦੀ ਹਾਂ। ਤੇ ਇਹਦੇ ਵਿੱਚ ਹੁਣ ਇਹਦੇ ਨਾਲ ਹੀ ਆਈਬ੍ਰੋ ਡਿਫਾਈਨ ਹੋ ਰਹੀ ਹੈ, ਤੁਸੀਂ ਦੇਖ ਲਓ। ਆਪਾਂ ਹਲਕਾ ਜਿਹਾ ਬਰੱਸ਼ ਨੂੰ ਕਲੀਨ ਕਰਕੇ ਇਹਦੇ ਨਾਲ ਹੀ ਜਿਹੜੀ ਆਈਬ੍ਰੋ ਉਹ ਡਿਫਾਈਨ ਕਰ ਲਾਂਗੇ। ਇਹਦੇ ਬੈਕ ਤੇ ਬਰੱਸ਼ ਮਿਲ ਜਾਂਦਾ ਆਪਾਂ ਨੂੰ ਇੱਦਾਂ ਦਾ, ਕੌਮ ਬਣੀ ਹੁੰਦੀ ਜਿਹਦੇ ਤੇ, ਆਪਾਂ ਉਹਦੇ ਨਾਲ ਸਾਰੀ ਜਿਹੜੀ ਲਾਈਨਸ ਆ ਉਹਨਾਂ ਨੂੰ ਆਪਾਂ ਮਰਜ ਕਰ ਦੇਣਾ, ਆਈਬ੍ਰੋ ਦੇ ਵਿੱਚ ਬਲੈਂਡਿੰਗ ਕਰ ਦੇਣੀ ਆ। ਬਿਲਕੁਲ ਹੀ ਪਤਾ ਨਹੀਂ ਚੱਲੂਗਾ ਕਿ ਆਪਾਂ ਆਈਬ੍ਰੋ ਕਿਹੜੀ ਚੀਜ਼ ਨਾਲ ਮਤਲਬ ਡਿਫਾਈਨ ਕੀਤੀ ਆ। ਲੋਕ ਪੈਨਸਲ ਲਗਾ ਲੈਂਦੇ ਆ ਨਾ, ਉਹ ਲਾਈਨਾਂ ਵਿੱਚ ਦਿਖਦੀਆਂ ਰਹਿੰਦੀਆਂ। ਤਾਂ ਜੇ ਤੁਸੀਂ ਪੈਨਸਲ ਵੀ ਲਗਾਉਂਦੇ ਹੋ ਤਾਂ ਇੱਦਾਂ ਕਰਕੇ ਕਲੀਨ ਜ਼ਰੂਰ ਕਰਿਆ ਕਰੋ, ਸੈੱਟ ਜ਼ਰੂਰ ਕਰਿਆ ਕਰੋ ਕਿ ਬਿਲਕੁਲ ਵੀ ਪਤਾ ਨਾ ਚੱਲੇ ਕਿ ਆਪਾਂ ਕਿਵੇਂ ਆਈਬ੍ਰੋ ਡਿਫਾਈਨ ਕੀਤੀ ਆ। ਬਿਲਕੁਲ ਕਾਲੀਆਂ ਜਾਂ ਬਲੈਕ ਬਲੈਕ ਨਹੀਂ ਕਰਨੀਆਂ ਹੁੰਦੀਆਂ ਕਿ ਹਾਂ ਪਤਾ ਚੱਲੇ, ਉਹਨੂੰ ਬੜਾ ਸੋਹਣਾ ਨੈਚੁਰਲ ਤਰੀਕੇ ਦੇ ਨਾਲ ਜੇ ਬਲੈਂਡਿੰਗ ਕਰਿਆ ਕਰੋ।
ਹੁਣ ਆਪਾਂ ਦੋਨੋਂ ਸਾਈਡਾਂ ਤੇ ਨਾ ਅਲੱਗ-ਅਲੱਗ ਕਰਕੇ ਦਿਖਾਉਣੇ ਆ ਕਿੰਨਾ ਕੁ ਫਰਕ ਪੈ ਜਾਂਦਾ ਵਾ। ਇਹ ਆਪਾਂ ਕੀਤੀ ਹੈ ਜੈਲ ਆਈਲਾਈਨਰ ਨਾਲ, ਦੂਸਰੀ ਵੀ ਤੁਹਾਨੂੰ ਇੱਕ ਸਾਈਡ ਤੇ ਆਪਾਂ ਕਰਕੇ ਦਿਖਾਣੀ ਆ। ਤੁਸੀਂ ਦੇਖੋਗੇ ਕਿ ਤੁਹਾਨੂੰ ਕਿੰਨਾ ਕੁ ਫਰਕ ਲੱਗਦਾ ਵਾ ਕਿ ਤੁਸੀਂ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ ਤੇ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ। ਹੁਣ ਇੱਧਰ ਆਪਾਂ ਕਰ ਲਈ ਹੈ ਜੈਲ ਦੇ ਨਾਲ, ਜੈਲ ਆਈ ਲਾਈਨਰ ਦੀ ਆਪਾਂ ਲਾਈਨ ਲਗਾ ਕੇ ਉਹਨੂੰ ਕੌਮ ਕਰ ਲਿਆ, ਚੰਗੀ ਤਰ੍ਹਾਂ ਡਿਫਾਈਨ ਕਰ ਦਿੱਤੀ ਹੈ। ਤੇ ਇਹਦੇ ਸਾਈਡ ਤੇ ਆਪਾਂ ਜਿਹੜਾ ਵੀ ਮਤਲਬ ਆਪਣਾ ਫਾਊਂਡੇਸ਼ਨ ਲਾ ਲਓ, ਬੇਸ ਲਗਾ ਲਓ, ਲਾਈਟ ਸ਼ੇਡ 'ਚ ਲਗਾਉਣਾ ਵਾ, ਜ਼ਿਆਦਾ ਡਾਰਕ ਨਹੀਂ। ਮਤਲਬ ਜਿਹੜਾ ਬੇਸ ਆਪਾਂ ਆਪਣੀ ਸਕਿਨ 'ਤੇ ਯੂਜ਼ ਕੀਤਾ ਨਾ, ਉਹ ਤੋਂ ਦੋ ਸ਼ੇਡ ਲਾਈਟ ਆਪਾਂ ਲਗਾ ਕੇ ਹਲਕੀ ਹਲਕੀ ਲਾਈਨ ਕ੍ਰੀਏਟ ਕਰਾਂਗੇ, ਜਿਵੇਂ ਤੁਹਾਨੂੰ ਦਿਖ ਰਹੀ ਹੈ ਆਈਬ੍ਰੋ ਦੀ ਸਾਈਡਸ 'ਤੇ, ਤੇ ਆਪਾਂ ਇਹਦੀ ਬਲੈਂਡਿੰਗ ਕਰ ਦੇਣੀ ਆ। ਤੇ ਜੇ ਜ਼ਿਆਦਾ ਪ੍ਰੋਡਕਟ ਲੱਗ ਰਿਹਾ ਬਰਸ਼ ਦੇ ਵਿੱਚ, ਫਲੈਟ ਬਰਸ਼ ਦੇ ਨਾਲ ਕਰਨੀ ਇੱਦਾਂ ਦੇ ਨਾਲ, ਤੇ ਆਪਣੇ ਹੱਥ 'ਤੇ ਥੋੜ੍ਹਾ ਪ੍ਰੋਡਕਟ ਪ੍ਰੋਡਕਟ ਜਿਹੜਾ ਬਰਸ਼ ਦੇ ਵਿੱਚ ਹੁੰਦਾ ਉਹਨੂੰ ਕਲੀਨ ਕਰ ਲਓ, ਕਿਉਂਕਿ ਜੇ ਇੱਥੇ ਜ਼ਿਆਦਾ ਆ ਗਿਆ ਨਾ ਪ੍ਰੋਡਕਟ ਤਾਂ ਤੁਹਾਨੂੰ ਬਲੈਂਡ ਕਰਨਾ ਬਹੁਤ ਔਖਾ ਹੋ ਜਾਊਗਾ। ਇਸ ਕਰਕੇ ਤੁਸੀਂ ਬੜੇ ਵਧੀਆ ਤਰੀਕੇ ਨਾਲ ਇਹਦੀ ਬਲੈਂਡਿੰਗ ਕਰ ਦੇਣੀ ਆ। ਤੇ ਕਈ ਵਾਰ ਕੋਈ ਨਾ ਥਰੈਡਿੰਗ ਨਹੀਂ ਵੀ ਕਰਾਉਂਦਾ, ਇਹਦੇ ਵਿੱਚ ਆਰਤੀ ਦੀ ਵੀ ਥਰੈਡਿੰਗ ਹੋਣ ਵਾਲੀ ਸੀ। ਤੇ ਜੇ ਆਪਾਂ ਇੱਦਾਂ ਆਈਬ੍ਰੋ ਡਿਫਾਈਨ ਕਰ ਲੈਂਦੇ ਆ ਨਾ, ਤੇ ਆਪਾਂ ਨੂੰ ਦੂਰ ਤੋਂ ਜੇ ਕੋਈ ਆਪਾਂ ਨੂੰ ਦੇਖਦਾ ਨਾ, ਤੇ ਆਪ ਕਿਸੇ ਨੂੰ ਨਹੀਂ ਪਤਾ ਚੱਲਦਾ ਕਿ ਆਪਾਂ ਥਰੈਡਿੰਗ ਕੀਤੀ ਹੋਈ ਜਾਂ ਨਹੀਂ ਕੀਤੀ ਹੋਈ। ਕਈ ਥਰੈਡਿੰਗ ਨਹੀਂ ਕਰਵਾਉਂਦੇ, ਬਹੁਤ ਗਰਲਜ਼ ਐਵੇਂ ਦੀਆਂ ਵੀ ਹੈਗੀਆਂ ਵਾ ਜਿਹੜੀਆਂ ਨਹੀਂ ਕਰਵਾਉਂਦੀਆਂ, ਜਾਂ ਕਈ ਵਾਰ ਆਪਣਾ ਟਾਈਮ ਹੀ ਨਹੀਂ ਲੱਗਦਾ, ਤਾਂ ਆਪਾਂ ਇੱਦਾਂ ਕਰਕੇ ਜਿਹੜੀ ਆਈਬ੍ਰੋ ਡਿਫਾਈਨ ਕਰ ਸਕਦੇ ਹਾਂ, ਜਿਹਦੇ ਨਾਲ ਆਪਣੀ ਇੱਕ ਲੁੱਕ, ਇੱਕ ਸ਼ੇਪ ਮਿਲ ਜਾਂਦੀ ਹੈ। ਹੁਣ ਤੁਸੀਂ ਦੇਖੋ, ਇੱਕ ਸਾਈਡ ਡਿਫਾਈਨ ਕੀਤੀ ਹੋਈ ਹੈ, ਇੱਕ ਸਾਈਡ ਨਹੀਂ ਕੀਤੀ, ਤੇ ਜਿੱਧਰ ਕੀਤੀ ਹੋਈ ਹੈ ਤਾਂ ਕਿੰਨੀ ਵਧੀਆ ਸ਼ੇਪ ਆ ਗਈ ਆ, ਦੂਜੀ ਸਾਈਡ ਥੋੜ੍ਹੀ ਜਿਹੀ ਅਨਈਵਨ ਜਿਹੀ ਲੱਗ ਰਹੀ ਆ। ਤੇ ਇਸ ਤਰੀਕੇ ਨਾਲ ਜਿਹੜੀ ਆਪਾਂ ਆਈਬ੍ਰੋ ਵੀ ਡਿਫਾਈਨ ਕਰ ਸਕਦੇ ਹਾਂ। ਮੇਕਅੱਪ ਕਰਨਾ ਕੋਈ ਵੀ ਔਖੀ ਚੀਜ਼ ਨਹੀਂ ਹੁੰਦੀ, ਬਟ ਜੇ ਆਪਾਂ ਉਹਨੂੰ ਸਮਝ ਕੇ ਕਰੀਏ। ਜੇ ਇੱਕ ਇਹ ਨਹੀਂ ਸੋਚਣੀ ਕਿ ਮੈਂ ਰੰਗ ਗੋਰਾ ਕਰਨਾ, ਜਸਟ ਆਪਾਂ ਇੱਕ ਬਿਊਟੀ ਨੂੰ ਇਨਹੈਂਸ ਕਰਨਾ। ਹੁਣ ਆਪਾਂ ਦੂਸਰੀ ਸਾਈਡ ਆਪਾਂ ਉਹਦੇ ਨਾਲ ਆਈ ਸ਼ੈਡੋ ਨਾਲ ਕਰ ਰਹੇ ਹਾਂ, ਡਾਰਕ ਬਰਾਊਨ ਆਈ ਸ਼ੈਡੋ ਆ, ਉਹਦੇ ਨਾਲ ਜਿਹੜੀ ਆਪਾਂ ਆਈਬ੍ਰੋ ਡਿਫਾਈਨ ਕਰ ਰਹੇ ਹਾਂ। ਇੱਕ ਸਾਈਡ ਆਪਾਂ ਲਾਈਨਰ ਨਾਲ ਕੀਤੀ ਆ, ਇਹ ਵਾਲੀ ਸਾਈਡ ਆਪਾਂ ਕਿਸੇ ਹੋਰ ਬ੍ਰਸ਼ ਦੇ ਨਾਲ ਡਾਰਕ ਬਰਾਊਨ ਦੇ ਨਾਲ ਕਰ ਰਹੇ ਹਾਂ, ਤੇ ਆਪਾਂ ਦੇਖਦੇ ਹਾਂ ਕਿੰਨਾ ਕੁ ਫਰਕ ਰਹਿੰਦਾ ਵਾ। ਜੇ ਕਿਸੇ ਕੋਲ ਜੈਲ ਲਾਈਨਰ ਨਹੀਂ ਹੈਗਾ, ਤੁਸੀਂ ਨਹੀਂ ਖਰੀਦ ਸਕਦੇ ਨਾ, ਤੇ ਤੁਸੀਂ ਤੁਹਾਡੇ ਕੋਲ ਆਈ ਸ਼ੈਡੋ ਤਾਂ ਹੁੰਦੇ ਆ, ਪਰ ਆਈ ਸ਼ੈਡੋ ਦੇ ਵਿੱਚ ਬਿਲਕੁਲ ਵੀ ਸਪਾਰਕਲ ਨਹੀਂ ਹੋਣੀ ਚਾਹੀਦੀ, ਮੈਟ ਹੋਣਾ ਚਾਹੀਦਾ। ਤੇ ਆਪਾਂ ਉਹਦੇ ਨਾਲ ਲਾਈਨ ਕ੍ਰੀਏਟ ਕਰਕੇ ਆਈਬ੍ਰੋ ਦੇ ਵਿੱਚ, ਤੇ ਆਪਾਂ ਬ੍ਰਸ਼ ਨਾਲ ਕੌਮ ਕਰਕੇ ਤੇ ਆਪਾਂ ਉਹਨੂੰ ਬੜੇ ਵਧੀਆ ਤਰੀਕੇ ਨਾਲ ਸੈੱਟ ਕਰ ਸਕਦੇ ਹਾਂ। ਤੇ ਹੁਣ ਆਪਾਂ ਸੇਮ ਉਵੇਂ ਹੀ ਲਾਈਟ ਸ਼ੇਡ ਲੈ ਕੇ ਆਪਾਂ ਫਾਊਂਡੇਸ਼ਨ ਦੀ ਜੋ ਵੀ ਤੁਸੀਂ ਬੇਸ ਯੂਜ਼ ਕਰਦੇ ਹੋ, ਤੇ ਆਪਾਂ ਉਹਦੀ ਬਲੈਂਡਿੰਗ ਕਰ ਦੇਣੀ ਬੜੇ ਵਧੀਆ ਤਰੀਕੇ ਦੇ ਨਾਲ, ਤੇ ਤੁਸੀਂ ਦੇਖੋ ਕੋਈ ਜ਼ਿਆਦਾ ਫਰਕ ਨਹੀਂ ਲੱਗਣਾ ਵੈਸੇ ਤੁਹਾਨੂੰ। ਤੇ ਜੇ ਤੁਸੀਂ ਤੁਹਾਡੇ ਕੋਲ ਲਾਈਨਰ ਨਹੀਂ ਹੈਗਾ, ਤੁਸੀਂ ਆਈਬ੍ਰੋ ਨਾਲ ਵੀ ਕੰਮ ਸੈੱਟ ਕਰ ਸਕਦੇ ਹੋ, ਕਿਉਂਕਿ ਜਿਹੜੇ ਆਪਣੇ ਆਈਬ੍ਰੋ ਹੇਅਰ ਦਾ ਨੈਚੁਰਲ ਕਲਰ ਹੁੰਦਾ ਨਾ, ਉਹ ਡਾਰਕ ਬਰਾਊਨ ਹੀ ਹੁੰਦਾ, ਤੇ ਆਪਾਂ ਨੂੰ ਜੈਡ ਬਲੈਕ ਤਾਂ ਆਪਣੇ ਹੁੰਦਾ ਨਹੀਂ ਆ, ਡਾਰਕ ਬਰਾਊਨ ਹੁੰਦਾ। ਤੇ ਇਸ ਕਰਕੇ ਆਪਾਂ ਡਾਰਕ ਬਰਾਊਨ ਕਲਰ ਵੀ ਇੱਥੇ ਯੂਜ਼ ਕਰ ਸਕਦੇ। ਤੁਸੀਂ ਦੋਨਾਂ 'ਚੋਂ ਫਰਕ ਦੇਖ ਲਓ, ਆਈਬ੍ਰੋ 'ਚ ਤੁਹਾਨੂੰ ਕਿੰਨਾ ਕੁ ਫਰਕ ਲੱਗ ਰਿਹਾ ਵਾ। ਤੁਸੀਂ ਸੇਮ ਇਸ ਤਰੀਕੇ ਨਾਲ ਕਰ ਸਕਦੇ ਹੋ, ਜਿਹੜੀ ਵੀ ਟ੍ਰਿਕ ਤੁਹਾਨੂੰ ਵਧੀਆ ਲੱਗਦੀ ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ।
ਤੇ ਗੱਲ ਕਰ ਰਹੇ ਸੀ ਆਪਾਂ ਮੇਕਅੱਪ ਦੀ। ਮੇਕਅੱਪ ਕਰਨਾ ਕੋਈ ਔਖਾ ਨਹੀਂ ਹੁੰਦਾ, ਬਸ ਉਹਨੂੰ ਸਮਝਣਾ ਪੈਂਦਾ ਵਾ ਵੀ ਆਪਾਂ ਕਿਵੇਂ ਕਰਨਾ ਹੈ ਨਾ। ਇਹ ਨਹੀਂ ਕਿ ਆਪਾਂ ਹਾਂ ਕਿ ਆਪਾਂ ਲੇਅਰਸ 'ਤੇ ਲੇਅਰਸ ਚੜ੍ਹਾਈ ਜਾਈਏ। ਬਿਲਕੁਲ ਹੀ ਇੱਕ ਬਰੱਸ਼ ਲੈ ਕੇ ਤੁਸੀਂ ਦੋ ਕੁ ਡਰੋਪਸ ਲੈ ਕੇ ਫਾਊਂਡੇਸ਼ਨ ਦੀਆਂ ਸਾਰੇ ਬਲੈਂਡਿੰਗ ਕਰ ਸਕਦੇ। ਤੇ ਹੁਣ ਆਪਾਂ ਕਰਤਾ ਕੰਟੂਰ। ਕੰਟੂਰ ਹਮੇਸ਼ਾ ਆਪਾਂ ਆਪਣੀ ਸ਼ੇਡ ਤੋਂ ਦੋ ਸ਼ੇਡ ਡਾਰਕ ਲੈਂਦੇ ਹਾਂ। ਜਿਵੇਂ ਹਾਈਲਾਈਟਿੰਗ ਵਾਸਤੇ ਆਪਾਂ ਲਾਈਟ ਲੈਂਦੇ ਹਾਂ, ਤੇ ਜਿੱਥੇ ਆਪਾਂ ਫੇਸ ਨੂੰ ਕੱਟ ਕਰਨਾ, ਡਾਰਕ ਡਾਰਕ ਕਲਰ ਲੈਣਾ ਵਾ, ਤੇ ਉਹ ਆਪਣੀ ਸਕਿਨ ਤੋਂ ਆਪਾਂ ਦੋ ਸ਼ੇਡ ਡਾਰਕ ਲੈਣਾ ਵਾ। ਤੇ ਕੰਟੂਰ ਹਮੇਸ਼ਾ ਆਪਾਂ ਤੁਹਾਨੂੰ ਪਤਾ ਈਅਰ ਦੀ ਸਟਾਰਟਿੰਗ ਤੋਂ ਲੈ ਕੇ ਆਈਬ੍ਰੋ ਦੀ ਐਂਡਿੰਗ ਤੱਕ ਕਰਦੇ ਹਾਂ। ਤੇ ਅੱਜ ਲਵਪ੍ਰੀਤ ਕਰ ਰਹੀ ਆ ਮੇਕਅਪ। ਸੀਰੀਅਸਲੀ ਮੈਨੂੰ ਬੜਾ ਵਧੀਆ ਲੱਗਦਾ ਵਾ ਨਾ ਵੀ ਜਦੋਂ ਇਹਨਾਂ ਨੇ ਸਿੱਖਿਆ ਕਰਦੇ ਆ। ਜਦੋਂ ਇਹ ਆਏ ਸੀ ਇਹਨਾਂ ਨੂੰ ਕੁਛ ਨਹੀਂ ਸੀ ਪਤਾ ਮੇਕਅੱਪ the, but ਅੱਜ ਸਾਰਾ ਮੇਕਅਪ ਇਹ ਕਰ ਲੈਂਦੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਕਰ ਲੈਂਦੇ ਆ। ਹੌਲੀ ਹੌਲੀ ਕਿਤੇ ਬੱਚੇ ਆ, ਕੋਈ ਗਲਤੀ ਕਰ ਲੈਂਦੇ ਆ, ਬਟ ਜਿਹੜਾ ਇਹ ਮੇਕਅਪ ਕਰ ਰਹੀ ਆ ਬਹੁਤ ਸੋਹਣਾ ਕੀਤਾ ਇਹਨੇ। ਜਿਵੇਂ ਇਹਨਾਂ ਨੇ ਸਿੱਖਿਆ ਕਰਦੇ ਆ ਕਲਾਇੰਟਸ ਤੇ ਬੜਾ ਸਭ ਨੂੰ ਪਸੰਦ ਆਉਂਦਾ ਵਾ। ਬਸ ਥੋੜ੍ਹਾ ਜਿਹਾ ਕੰਟੂਰ ਇਹਨੇ ਜ਼ਿਆਦਾ ਮਤਲਬ ਕਰ ਦਿੱਤਾ ਸੀ, ਤੇ ਮੈਂ ਉਹਨੂੰ ਦੱਸ ਰਹੀ ਸੀ ਵੀ ਆਪਾਂ ਐਂਡ ਆਫ the eyebrow ਹੀ ਰੱਖਣਾ, ਉਸ ਤੋਂ ਬਾਅਦ ਜਸਟ ਆਪਣੀ ਬਲੈਂਡਿੰਗ ਜਾਊਗੀ। ਬਟ ਇਸ ਤਰੀਕੇ ਨੂੰ ਵੀ, ਇਸ ਚੀਜ਼ ਨੂੰ ਇਹਨੇ ਬੜੇ ਵਧੀਆ ਤਰੀਕੇ ਨਾਲ ਮੈਨੇਜ ਕਰ ਲਿਆ ਸੀ ਕਿ ਇਹਨਾਂ ਨੂੰ ਆਪਣੀਆਂ ਗਲਤੀਆਂ ਨੂੰ ਹਾਈਡ ਕਰਨਾ ਵੀ ਆ ਰਿਹਾ ਸੀ। ਵਿੱਚ ਦੀ ਆਰਤੀ ਉਹਨੂੰ ਚਿੜਾ ਰਹੀ ਸੀਗੀ ਤੇ ਮੈਂ ਆਰਤੀ ਨੂੰ ਕਹਿ ਰਹੀ ਸੀ ਕਿ ਨਹੀਂ, ਤੇਰੀ ਵੀ ਵਾਰੀ ਆਊਗੀ, ਕੋਈ ਗੱਲ ਨਹੀਂ। ਤਾਂ ਉਹਨੂੰ ਮੈਂ ਹਲਕਾ ਫੁਲਕਾ ਦੱਸ ਰਹੀ ਕਿ ਇੱਦਾਂ ਨਹੀਂ ਬੱਚੇ, ਆਪਾਂ ਇੱਦਾਂ ਕਰ ਸਕਦੇ ਹਾਂ, ਚੀਜ਼ ਨੂੰ ਇੱਦਾਂ ਕਰ ਸਕਦੇ ਹਾਂ ਨਾ, ਕਿ ਆਪਣਾ ਸਮਝਾਉਣਾ ਵੀ ਫਰਜ਼ ਆ। ਬਹੁਤ ਵਧੀਆ, ਬਟ thank God ਪਰਮਾਤਮਾ, ਸਾਡਾ ਸਟਾਫ ਵੀ ਬੜਾ ਵਧੀਆ ਸਾਰਾ ਹੀ। ਜਿਹੜੇ ਸਾਡੇ ਕੋਲ ਵਿਜ਼ਿਟ ਕਰਦੇ ਆ ਉਹਨਾਂ ਨੂੰ ਪਤਾ ਕਿ ਹਾਂ ਕਿੰਨੇ ਵਧੀਆ ਵਾ। ਸੱਚੀ ਘਰ ਨਾਲੋਂ ਵੱਧ ਨਾ ਸੈਲੂਨ 'ਚ ਦਿਲ ਲੱਗਦਾ। ਜਦੋਂ ਸੈਲੂਨ 'ਚ ਹੁੰਦੇ ਹਾਂ ਕਈ ਵਾਰ ਘਰ ਆਉਣ ਨੂੰ ਦਿਲ ਨਹੀਂ ਕਰਦਾ, ਮਤਲਬ ਇੰਨੇ ਵਧੀਆ ਸਾਰੇ, ਸਾਨੂੰ ਲੱਗਦਾ ਹੀ ਨਹੀਂ ਹੈ। ਮੈਨੂੰ ਅਜੇ ਵੀ ਕਦੇ ਕਈ ਵਾਰ ਹੁੰਦਾ ਕਿ ਜਦੋਂ ਮੇਰੀ ਮੈਰਿਜ ਹੋ ਗਈ, ਇਹ ਹਟ ਗਈਆਂ ਨਾ, ਤੇ ਇੱਕਦਮ ਮੇਰਾ ਮਨ ਭਰ ਆਉਂਦਾ ਕਿ ਹਾਏ ਵੀ ਮੈਂ ਉਦੋਂ ਕਿਵੇਂ ਆਪਣੇ ਆਪ ਨੂੰ ਨਾ ਮੈਨੇਜ ਕਰੂੰਗੀ, ਕਿੱਦਾਂ ਇਹਨਾਂ ਤੋਂ ਬਿਨਾਂ ਮੈਂ ਕੀ ਆ, ਮੈਨੂੰ ਲੱਗਦਾ ਮੈਂ ਕੁਛ ਵੀ ਨਹੀਂ ਹੈਗੀ। ਤੇ ਇਸ ਤੋਂ ਬਾਅਦ ਆਪਾਂ ਹੁਣ ਨੀਚੇ ਟਰਾਂਸਲੂਸੈਂਟ ਪਾਊਡਰ ਲਗਾ ਰਹੇ ਹਾਂ, ਵਾਈਟ ਲਗਾ ਦਿੱਤਾ ਵਾ। ਜਿਹੜੇ ਕਿ ਕੰਟੂਰ ਕੀਤਾ ਉਹਨੂੰ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਇਨਹੈਂਸ ਕਰਨ ਲਈ, ਹਾਈਲਾਈਟ ਕਰਨ ਵਾਸਤੇ ਆਪਾਂ ਨੀਚੇ ਜਿਹੜਾ ਵਾ ਪਾਊਡਰ ਲਗਾਤਾ। ਇਹਦੇ ਨਾਲ ਥੋੜ੍ਹੀ ਥੋੜ੍ਹੀ ਜਿਹੜੀ ਲੁੱਕ ਆ ਨਾ ਆਪਣੇ ਫੇਸ ਦੀ ਜ਼ਿਆਦਾ ਕੱਟ ਆਉਂਦੀ, ਸਕਲਪਟਿੰਗ ਲੁੱਕ ਆਉਂਦੀ ਆ ਮੇਕਅਪ ਦੇ ਵਿੱਚ, ਫੀਚਰ ਜ਼ਿਆਦਾ ਸ਼ਾਰਪ ਲੱਗਣ ਲੱਗ ਜਾਂਦੇ ਨੇ। ਤੇ ਜਿੰਨਾ ਕੁ ਮੇਕਅੱਪ ਕੀਤਾ ਤੁਸੀਂ ਦੇਖੋ ਨੇੜੇ ਤੋਂ, ਮਤਲਬ ਬਹੁਤ ਵਧੀਆ, ਬਿਲਕੁਲ ਵੀ ਲੇਅਰਸ ਨਹੀਂ ਚੜੀਆਂ। ਤੇ ਇਹਦੇ ਵਿੱਚ ਇਹ ਸ਼ੂਗਰ ਦੀ ਪੈਲੇਟ ਯੂਜ਼ ਕਰ ਰਹੀ ਆ। ਸ਼ੂਗਰ ਦੀ ਪੈਲੇਟ ਦਾ ਬਲਸ਼ਰ ਵੀ ਬਹੁਤ ਵਧੀਆ ਵਾ, ਮਤਲਬ ਇਹ ਵਾਲੀ ਪੈਲੇਟ ਵਿੱਚ ਕੰਟੂਰ ਵੀ ਬਹੁਤ ਵਧੀਆ, ਹਾਈਲਾਈਟਰ ਵੀ ਬਹੁਤ ਵਧੀਆ ਤੇ ਇਹਦਾ ਬਲਸ਼ਰ ਵੀ ਬਹੁਤ ਵਧੀਆ ਵਾ। ਇਹ ਸੈਵਨ ਏਟ ਹੰਡਰਡ ਦੀ ਪੈਲੇਟ ਆਉਂਦੀ ਹੈ। ਤੇ ਮੈਂ ਸ਼ੂਗਰ ਦੀ ਵੀਡੀਓ ਵੀ ਬਣਾਈ ਹੈ ਕਿ ਆਪਾਂ ਨੂੰ ਬਹੁਤ ਸਸਤੇ ਪ੍ਰੋਡਕਟ ਪੈਂਦੇ ਆ ਅਗਰ ਆਪਾਂ ਉੱਥੋਂ ਬਾਏ ਕਰਦੇ ਹਾਂ ਉਹਨਾਂ ਦੀ ਓਰੀਜਨਲ ਐਪ ਤੋਂ, ਸ਼ੂਗਰ ਦੀ ਐਪ ਤੋਂ, ਕੋਈ ਐਮਾਜ਼ੋਨ, ਨਾਇਕਾ ਤੋਂ, ਕਿਸੇ ਤੇ ਫਲਿੱਪਕਾਰਟ ਤੋਂ ਨਹੀਂ, ਜਸਟ ਆਪਾਂ ਸ਼ੂਗਰ ਦੀ ਐਪ ਡਾਊਨਲੋਡ ਕਰਕੇ ਕਰਨਾ। ਇਹ ਹਾਈਲਾਈਟਰ ਵੀ ਆਪਾਂ ਸ਼ੂਗਰ ਦਾ ਯੂਜ਼ ਕਰ ਰਹੇ ਹਾਂ।
ਤੇ ਉਹ ਯੂਜ਼ ਕਰਾਂ, ਮਤਲਬ ਤੁਸੀਂ ਪੈਲਟ ਬਾਏ ਕਰੋਗੇ, ਤੁਹਾਨੂੰ ਇੱਕ ਦੇ ਨਾਲ ਇੱਕ ਚੀਜ਼ਾਂ ਫ੍ਰੀ ਆਉਣਗੀਆਂ। ਉਹ ਤੁਹਾਡੀ ਵਿਸ਼ ਹੈ ਕਿ ਤੁਸੀਂ ਕੀ ਕੀ ਲੈਣਾ ਵਾ। ਤੇ ਜੇ ਤੁਹਾਨੂੰ ਲੱਗਦਾ ਵਾ ਕਿ ਹਾਂ ਕਿ ਅਸੀਂ ਦੁਬਾਰਾ ਇਹ ਚੀਜ਼ ਦੀ ਵੀਡੀਓ ਦੇਖਣੀ ਆ, ਸਾਨੂੰ ਨਹੀਂ ਪਤਾ ਲੱਗਾ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਕਿਵੇਂ ਸ਼ੂਗਰ ਤੋਂ ਪ੍ਰੋਡਕਟ ਬਾਏ ਕਰਨੇ ਤੇ ਕਿਵੇਂ ਆਪਾਂ ਨੂੰ ਫ੍ਰੀ ਮਿਲ ਸਕਦੇ ਆ। ਤੇ ਮੈਂ ਤੁਹਾਨੂੰ ਵੀਡੀਓ ਦੁਬਾਰਾ ਬਣਾ ਕੇ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਜ਼ਰੂਰ ਦੱਸਾਂਗੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਉਹ ਵੀਡੀਓ ਦੀ ਲੋੜ ਹੈਗੀ ਆ, ਤੇ ਫਿਰ ਆਪਾਂ ਤੁਹਾਨੂੰ ਉਹ ਵੀਡੀਓ ਜ਼ਰੂਰ ਦੱਸਾਂਗੇ। ਤੇ ਇਸ ਤੋਂ ਬਾਅਦ ਹਾਈਲਾਈਟਰ ਲਗਾਤਾ ਆਪਾਂ। ਹਾਈਲਾਈਟਰ ਹਮੇਸ਼ਾ ਜਿੱਥੇ ਆਪਣੀਆਂ ਬੋਨਸ ਆ ਲਗਾਉਣੀ ਆ। ਤੇ then ਆਪਣੀ ਵਾਰੀ ਆ ਗਈ ਲਿਪਸਟਿਕ ਦੀ। ਲਿਪਸਟਿਕ ਵੀ ਬੜੇ ਸਹੀ ਤਰੀਕੇ ਨਾਲ ਲਾਣੀ ਪੈਂਦੀ, ਕਿਉਂਕਿ ਕਈਆਂ ਨੂੰ ਲਿਪਸਟਿਕ ਵੀ ਨਹੀਂ ਲਾਣੀ ਆਉਂਦੀ। ਤਾਂ ਹਮੇਸ਼ਾ ਤੁਸੀਂ ਉੱਪਰਲੀ ਜਿਹੜੀ ਵੀ ਹੈ ਪਹਿਲਾਂ ਉਹ ਬਣਾਓ। ਹਾਂ, ਅਗਰ ਨਹੀਂ ਆਉਂਦੀ, ਤੁਸੀਂ ਸੇਮ ਪਤਾ ਕੀ ਕਰੋ, ਜਿਹੜਿਆਂ ਨੂੰ ਲਿਪਸਟਿਕ ਲਿਕੁਇਡ ਦੀ ਬਹੁਤ ਪ੍ਰੋਬਲਮ ਆਉਂਦੀ, ਦੂਸਰੀ ਤਾਂ ਸਾਰੇ ਲਾ ਲੈਂਦੇ ਆ। ਲਿਕੁਇਡ ਦੇ ਵਿੱਚ ਆਪਾਂ ਕੀ ਕਰਨਾ ਹੁੰਦਾ ਵਾ? ਲਿਕੁਇਡ ਦੇ ਵਿੱਚ ਆਪਾਂ ਕਰਨਾ ਹੁੰਦਾ ਕਿ ਆਪਾਂ ਲਾਸਟ 'ਤੇ ਜਿਹੜਾ ਵੀ ਆਪਣੇ ਕੋਲ ਕਲਰ ਹੈਗਾ ਵਾ, ਮਤਲਬ ਲਿਪਸਟਿਕ ਦਾ ਜਿਹੜਾ ਵੀ ਕਲਰ ਆਪਣੇ ਕੋਲ ਹੈਗਾ, ਆਪਾਂ ਉਹਨੂੰ ਹੀ ਲਿਪਸਟਿਕ ਦੇ ਕਲਰ ਨੂੰ ਸੇਮ ਨੂੰ ਆਊਟਲਾਈਨਿੰਗ ਕਰ ਲੈਣੀ ਆ ਤੇ ਉਹਦੇ ਵਿੱਚ ਵਿੱਚ ਆਪਾਂ ਕਲਰ ਕਰ ਲੈਣਾ ਵਾ, ਕਿਉਂਕਿ ਅੱਜ ਕੱਲ੍ਹ ਦੂਸਰੀ ਆਊਟਲਾਈਨਿੰਗ ਦਾ ਫੈਸ਼ਨ ਨਹੀਂ ਹੈਗਾ। ਤੇ ਇਸ ਕਰਕੇ ਆਪਾਂ ਜਿਹੜਾ ਵਾ ਸੇਮ ਸ਼ੇਡ ਦੀ ਜਿਹੜੇ ਆਪਣੇ ਕੋਲ ਲਿਪਸਟਿਕ ਆਪਾਂ ਲਗਾਉਣੀ ਆ, ਤੇ ਆਪਾਂ ਉਹਦੀ ਹੀ ਆਊਟਲਾਈਨਿੰਗ ਕਰਕੇ ਵਿੱਚ ਕਲਰ ਫਿਲ ਕਰ ਸਕਦੇ ਹਾਂ, ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਆ। ਅਦਰਵਾਈਜ਼ ਆਪਾਂ ਡਾਇਰੈਕਟ ਵੀ ਲਗਾ ਸਕਦੇ ਹਾਂ, ਜਾਂ ਤੁਸੀਂ ਦੂਸਰੇ ਬ੍ਰਸ਼ ਨਾਲ ਲਗਾ ਲਓ, ਕਿਸੇ ਹੋਰ ਬ੍ਰਸ਼ ਨਾਲ ਲਗਾ ਲਓ, ਜਿਹੜੇ ਅੱਗੋਂ ਥੋੜ੍ਹੇ ਜਿਹੇ ਤਿੱਖੇ ਹੁੰਦੇ ਆ, ਉਹਦੇ ਨਾਲ ਈਜ਼ੀਲੀ ਲੱਗ ਜਾਂਦੀ ਆ। ਤੇ ਹੁਣ ਆਪਾਂ ਲਾਈਨਰ ਵੀ ਜੈਲ ਦਾ ਹੀ ਪਾਇਆ, ਜਿਹੜਾ ਆਪਾਂ ਜੈਲ ਆਈਲਾਈਨਰ ਯੂਜ਼ ਕੀਤਾ, ਆਪਾਂ ਕੱਜਲ ਵੀ ਉਹਦਾ ਹੀ ਯੂਜ਼ ਕਰ ਰਹੇ ਹਾਂ, ਤੇ ਉਹਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਤੇ ਉੱਪਰਲੀ ਸਾਈਡ ਵੀ ਹੁਣ ਸੇਮ ਉਹੀ ਯੂਜ਼ ਕੀਤਾ, ਬੜਾ ਵਧੀਆ ਮਤਲਬ ਇਹਦਾ ਰਿਜ਼ਲਟ ਆਇਆ। ਮੈਨੂੰ ਖੁਦ ਨੂੰ ਪਰਸਨਲੀ ਬਹੁਤ ਵਧੀਆ ਲੱਗਦਾ ਵਾ। ਜੇ ਤੁਸੀਂ ਮਤਲਬ ਇਹ ਬਾਏ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਮੈਂ ਤਾਂ ਨਾਇਕਾ ਤੋਂ ਮੰਗਵਾ ਲੈਂਦੀ ਹੁੰਦੀ ਹਾਂ ਇਹ। ਤੇ ਹੁਣ ਗਗਨ ਇਹਦੇ ਲਾਈਨਰ ਵਗੈਰਾ ਲਾ ਰਹੀ। ਹੁਣ ਸਾਡਾ ਪਾਰਟਨਰ ਚੇਂਜ ਹੋ ਗਿਆ, ਹੁਣ ਗਗਨ ਨੇ ਇਹਦੇ ਲਾਈਨਰ ਵਗੈਰਾ, ਲਿਪਸਟਿਕ ਵਗੈਰਾ ਲਗਾਈ ਹੈ। ਤੇ ਸਾਰੇ ਮੇਕਅੱਪ ਬੜਾ ਵਧੀਆ ਕਰਦੇ, ਹੇਅਰ ਸਟਾਈਲ ਵੀ ਬਹੁਤ ਵਧੀਆ ਕਰਦੇ ਆ। ਤੇ ਤੁਹਾਨੂੰ ਪਤਾ ਹੀ ਆ ਕਿ BRIDALHUBSALON ਦੇ ਵਿੱਚ ਆ ਕੇ ਮਤਲਬ ਸਾਰਿਆਂ ਨੂੰ ਉਹ ਚੀਜ਼ ਮਿਲਦੀ ਆ ਜਿਹੜੀ ਚੀਜ਼ ਆਪਾਂ ਚਾਹੁੰਦੇ ਆ। ਤੇ ਜਿਹੜੇ ਲਾਗੇ ਬੰਨੇ ਵਾਲੇ ਹੈਗੇ ਆ, ਜੇ ਤੁਹਾਨੂੰ ਨਹੀਂ ਪਤਾ ਅਜੇ ਸਾਡਾ ਸੈਲੂਨ ਕਿੱਥੇ ਆ, ਤੇ ਆਪਣਾ ਸੈਲੂਨ ਹੈਗਾ ਵਾ H D F C bank ਦੇ ਕੋਲ ਆ, ਥੋੜ੍ਹਾ ਜਿਹਾ ਅੱਗੇ ਆ ਕੇ ਖਾਲਸਾ ਸਕੂਲ ਆ ਕੁੜੀਆਂ ਵਾਲਾ, ਗਰਲਜ਼ ਵਾਲਾ, ਉਹਦੇ ਓਪੋਜ਼ਿਟ, ਖਾਲਸਾ ਸਕੂਲ ਦੇ ਓਪੋਜ਼ਿਟ। ਤੇ ਬਾਕੀ ਨੇਮ ਤੁਹਾਨੂੰ ਪਤਾ ਹੀ ਆ, BRIDALHUBSALON ਆ, ਯੂਨੀਸੈਕਸ ਸੈਲੂਨ ਆ, ਤੇ ਨਾਲ ਹੀ ਆਪਣੇ ਗਰਗ ਕੰਪਿਊਟਰ ਸੈਂਟਰ ਵੀ ਆ। ਤੇ ਹੁਣ ਆਰਤੀ ਪੂਰਾ ਦੁਪੱਟਾ ਦੁਪੱਟਾ ਲੈ ਕੇ ਦੇਖ ਰਹੀ ਹੈ ਮੈਂ ਕਿਵੇਂ ਦੀ ਲੱਗ ਰਹੀ ਹੈ। ਤੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।